ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਤੁਸੀਂ ਸਾਰੇ ਭਰਾਵਾਂ ਨੇ ਦੇਖ ਲਿਆ ਹੋਣਾ ਹੈ ਕਿ ਜਿਹੜੇ lokawaztv channel ਚਲਾਉਂਦੇ ਆ YouTube ਤੇ, ਜੈਤੋ ਤੋਂ ਪੱਤਰਕਾਰ ਮਨਿੰਦਰਜੀਤ ਸਿੱਧੂ, ਤੇ ਉਹਨਾਂ ਦੀ ਅੱਛੀ ਟੀਮ ਹੈ, ਵਧੀਆ ਉਹ ਕੰਮ ਕਰ ਰਹੇ ਹੈ ਤੇ ਨਿਰਪੱਖ ਹੋ ਕੇ ਕਰ ਰਹੇ ਹੈ। ਇਹ ਵੀ ਨਹੀਂ ਵੀ ਇਕੱਲਾ ਸਰਕਾਰ ਨੂੰ ਨਿੰਦੀ ਜਾਣ, ਜਿੱਥੇ ਸਰਕਾਰ ਦਾ ਚੰਗਾ ਕੰਮ ਹੋਵੇ, ਜਿਵੇਂ ਉੱਥੋਂ ਦੇ ਐਮ ਐਲ ਏ ਸਾਹਿਬ ਹੈ ਅਮੋਲਕ ਸਿੰਘ ਜੀ, ਉਹਨਾਂ ਦੀ ਇੰਟਰਵਿਊ ਉਹਨਾਂ ਨੇ ਬਹੁਤ ਵਾਰੀ ਵਿਖਾਈ ਹੈ ਤੇ ਅੱਛੇ ਪੱਖ ਨਾਲ ਵਿਖਾਈ ਹੈ। ਪਰ ਉਹਨਾਂ ਤੇ ਅੱਜ ਇੱਕ ਐਫ ਆਈ ਆਰ ਹੋਈ ਹੈ, ਰਾਮਪੁਰਾ ਫੂਲ ਹਲਕੇ ਦਾ ਕੋਈ ਚੱਕਰ ਹੈ, ਕੋਈ ਰਿਕਾਰਡਿੰਗ ਰਿਕੂਡਿੰਗ ਵਾਇਰ ਵਾਇਰਲ ਹੋਈ ਹੈ ਤੇ ਉਹਦਾ ਕਰਕੇ। ਦੂਜਾ ਨੰਬਰ ਕਹਿੰਦੇ ਵੀ ਜਿਹੜੇ ਸਰਦਾਰ ਬਲਕਾਰ ਸਿੰਘ ਸਿੱਧੂ ਸਾਹਿਬ, ਜਿਹੜੇ ਪਹਿਲਾਂ ਕਲਾਕਾਰ ਵੀ ਹੁੰਦੇ ਸੀ, ਉਹ ਐਮ ਐਲ ਏ ਸਾਹਿਬ ਹੈ ਰਾਮਪੁਰਾ ਫੂਲ ਦੇ, ਉਹਨਾਂ ਨੇ ਕੋਈ ਅੱਗੇ ਦਿੱਤੀ ਹੋਈ ਹੈ ਮੋਹਾਲੀ, ਕੋਈ ਸ਼ਿਕਾਇਤ ਦਰਜ ਕਰਾਈ ਹੈ। ਮਤਲਬ ਕਹਿਣ ਤੋਂ ਭਾਵ ਇਹ ਹੈ, ਜੇਕਰ ਇਹ ਔਰ ਉਹ ਜਿਹੜੀ ਆਡੀਓ ਕਥਿਤ ਤੌਰ ਤੇ ਵਾਇਰਲ ਹੋਈ ਹੈ, ਉਹਨਾਂ ਦਾ ਹੀ ਕੋਈ ਬੰਦਾ ਗੱਲ ਕਰ ਰਿਹਾ ਆਪਸ ਵਿੱਚ, ਕਿਉਂਕਿ ਜਿਹੜਾ ਬੰਦਾ ਫੋਨ ਕਰ ਰਿਹਾ ਹੈ ਤੇ ਜਿਹੜੇ ਨੂੰ ਕਰ ਰਿਹਾ, ਦੋਨਾਂ ਚੋਂ ਇੱਕ ਨੇ ਰਿਕਾਰਡਿੰਗ ਕਰਕੇ ਉਸੇ ਨੇ ਵਾਇਰਲ ਕੀਤੀ, ਤੀਜਾ ਬੰਦਾ ਕਿਵੇਂ ਕਰ ਦੂਗਾ? ਤਾਂ ਮਨਿੰਦਰਜੀਤ ਸਿੱਧੂ ਨੂੰ ਕਿਸੇ ਨੇ ਭੇਜਤੀ ਤੇ ਉਹਨਾਂ ਨੇ ਆਪਦੇ ਚੈਨਲ ਤੇ ਚਲਾਤੀ। ਹੁਣ ਇਹਦੇ 'ਚ ਕੋਈ ਗਲਤ ਗੱਲ ਤਾਂ ਲੱਗਦੀ ਨਹੀਂ ਮਿੱਤਰੋ, ਪਰ ਪਰਚਾ ਕਹਿ ਲਓ, ਐਫ ਆਈ ਆਰ ਕਹਿ ਲਓ, ਪੱਤਰਕਾਰ ਮਨਿੰਦਰਜੀਤ ਸਿੱਧੂ ਜਿਹੜੇ lokawaztv ਤੇ ਹੈ, ਉਹਨਾਂ ਤੇ ਦਰਜ ਹੋ ਗਈ, ਮਤਲਬ ਕਹਿਣ ਦਾ ਭਾਵ ਇਹ ਹੈ। ਦੂਜਾ ਨੰਬਰ ਪੱਤਰਕਾਰ ਹੈ ਸੱਚ ਬਾਣੀ ਦੇ ਰਣਜੀਤ ਸਿੰਘ ਗਿੱਲ, ਜਿਨ੍ਹਾਂ ਦਾ ਪਿੰਡ ਹੈ ਗਿੱਦੜਬਾਹਾ ਕੋਲੇ ਗੁਰੂਸਰ। ਉਹਨਾਂ ਨੂੰ ਕਹਿੰਦੇ ਜੇਲ੍ਹ ਦੇ ਵਿੱਚੋਂ ਧਮਕੀ ਆਈ ਹੈ। ਯਾਰ ਕਿੱਡੀ ਵੱਡੀ ਗੱਲ ਹੈ। ਪਹਿਲੀ ਗੱਲ ਤਾਂ ਜੇਲ੍ਹ 'ਚ ਫੋਨ ਨਹੀਂ ਅਲਾਓ ਕਰਦੇ ਉਹ, ਜਿਹੜਾ ਲੈਂਡਲਾਈਨ ਫੋਨ ਰੋਜ਼ ਬੰਦਾ ਪੰਜ ਮਿੰਟ ਘਰੇ ਗੱਲ ਕਰ ਸਕਦਾ ਹੈ, ਉਹਦੇ ਕੋਲੇ ਇੱਕ ਸਿਕਿਉਰਿਟੀ ਦਾ ਬੰਦਾ ਖੜ੍ਹਾ ਹੁੰਦਾ ਹੈ। ਜੇ ਅੰਦਰੋਂ ਧਮਕੀ ਆਈ ਮੰਨ ਲਓ, ਤਾਂ ਉਹਨਾਂ ਕੋਲੇ ਫੋਨ ਕਿਵੇਂ ਗਿਆ? ਤੇ ਫੋਨ ਤਾਂ ਡਿਊਟੀ ਵਿੱਚ ਦੀ ਟੱਪਿਆ ਨਾ, ਚਾਰ ਛਿੱਲੜ ਲੈ ਦੇ ਕਰਕੇ। ਜਿਹੜੇ ਭ੍ਰਿਸ਼ਟਾਚਾਰ ਤੇ ਕਹਿੰਦੇ ਅਸੀਂ ਨੱਥ ਪਾ ਲਈ ਜਾਂ ਪਾ ਰਹੇ ਹੈ, ਤਾਂ ਭਗਵੰਤ ਸਿੰਘ ਮਾਨ ਸਾਹਿਬ ਨੂੰ ਬੇਨਤੀ ਹੈ ਕਿ ਮਾਨ ਸਾਹਿਬ, ਤੁਸੀਂ ਲੋਕਾਂ ਨੂੰ ਬਿੱਲ ਮਾਫ ਕਰੇ, ਸਾਨੂੰ ਵੀ ਜ਼ੀਰੋ ਬਿੱਲ ਆਉਂਦਾ, ਬਹੁਤ ਚੰਗੀ ਗੱਲ ਹੈ। ਤੁਸੀਂ ਰੋਡਵੇਜ਼ 'ਚ ਕਿਰਾਇਆ ਮਾਫ ਕੀਤਾ ਤੇ ਲੋਕ ਅੜੀਸਰ ਸਾਹਿਬ ਤੱਕ ਜਾ ਆਉਂਦੇ ਹੈ, ਜਿੱਥੋਂ ਦਾ ਇੱਕ ਪਾਸੇ ਦਾ ਸੱਠ ਸੱਤਰ ਰੁਪਈਏ ਕਿਰਾਇਆ ਲੱਗਦਾ ਹੈ।
ਪੀ ਆਰ ਟੀ ਸੀ ਤੇ ਤੁਸੀਂ ਆਧਾਰ ਕਾਰਡ ਚਲਾਇਆ, ਮਤਲਬ ਉਹ ਬਹੁਤ ਚੰਗੀ ਗੱਲ ਹੈ। ਜਿਹੜਾ ਕੱਲ੍ਹ ਤੁਸੀਂ ਮੰਡੀਕਰਨ ਬੋਰਡ ਵਾਲਾ ਖਰੜਾ ਵਿਧਾਨ ਸਭਾ 'ਚ ਲਿਆ ਕੇ ਰੱਦ ਕੀਤਾ, ਬਹੁਤ ਚੰਗਾ ਕੰਮ ਕੀਤਾ ਜਿਹੜਾ ਕੋਈ ਤੁਸੀਂ ਕਰ ਸਕਦੇ ਸੀ। ਪਰ ਜਿਹੜਾ ਆਹ ਪੱਤਰਕਾਰਾਂ ਦੀ ਆਵਾਜ਼ ਨੂੰ ਦਬਾਉਣਾ ਜਾਂ ਜ਼ੁਬਾਨਬੰਦੀ ਕਰਨੀ, ਇਹ ਗੱਲ ਯਾਰ ਚੰਗੀ ਨਹੀਂ ਲੱਗੀ। ਤੁਸੀਂ ਥੱਲੇ ਕਈ ਵਾਰੀ ਐਂ ਹੁੰਦਾ ਸੀ ਐਮ ਸਾਹਿਬ ਤੁਹਾਡੇ ਧਿਆਨ 'ਚ ਹੀ ਨਾ ਹੋਵੇ ਜਾਂ ਹਾਈ ਲੈਵਲ 'ਤੇ ਨਾ ਹੋਵੇ ਅਤੇ ਥੱਲੇ ਕੁਝ ਹੋਰ ਹੀ ਚੱਲ ਰਿਹਾ ਹੋਵੇ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੂੰ ਪਤਾ ਹੀ ਨਹੀਂ ਲੱਗਦਾ ਸੀ ਅਤੇ ਅਖੀਰ 'ਤੇ ਰਿਜ਼ਲਟ ਤੁਹਾਡੇ ਸਾਹਮਣੇ ਨਿਕਲਿਆ। ਤਾਂ ਪੱਤਰਕਾਰ ਮਨਿੰਦਰਜੀਤ ਸਿੱਧੂ lokawaztv 'ਤੇ ਹੋਈ ਐਫ ਆਈ ਆਰ ਦੀ ਨਿਖੇਧੀ ਕਰਦੇ ਹਾਂ। ਸ਼ੇਅਰ ਕਰਿਓ ਮੇਰੇ ਭਰਾ, ਜਿੰਨੇ ਮਨਿੰਦਰਜੀਤ ਸਿੱਧੂ ਨੂੰ ਪਿਆਰ ਕਰਦੇ ਹੋ। ਸਤਿ ਸ਼੍ਰੀ ਅਕਾਲ।